ਪਿਛਲੇ ਕਈ ਦਹਾਕਿਆਂ ਦੇ ਵਿੱਚ ਪੰਜਾਬ ਦੇ ਵਿੱਚ ਆਏ ਸਭ ਤੋਂ ਭਿਆਨਕ ਹੜ੍ਹ ਨੇ ਪੂਰੇ ਰਾਜ ਨੂੰ ਆਪਣੀ ਲਪੇਟ ਦੇ ਵਿੱਚ ਲੈ ਲਿਆ। ਉੱਥੇ ਰਾਜ ਸਰਕਾਰ ਨੇ ਮੰਗਲਵਾਰ ਨੂੰ ਸਾਰੇ 23 ਜ਼ਿਲ੍ਹਿਆਂ ਨੂੰ ਹੜ੍ਹ ਪ੍ਰਭਾਵਿਤ ਐਲਾਨ ਦਿੱਤਾ ਹੈ। ਇਸ ਆਫਤ ਨੇ ਹੁਣ ਤੱਕ 30 ਲੋਕਾਂ ਦੀ ਜਾਨ ਲੈ ਲਈ ਅਤੇ 3.5 ਲੱਖ ਤੋਂ ਵੱਧ ਲੋਕ ਇਸ ਤੋਂ ਪ੍ਰਭਾਵਿਤ ਹੋਏ ਨੇ। ਸਤਲੁਜ, ਬਿਆਸ ਅਤੇ ਰਾਵੀ ਦਰਿਆਵਾਂ ਦੇ ਓਵਰਫਲੋ ਹੋਣ ਦੇ ਕਾਰਨ ਅਤੇ ਡੈਮਾਂ ਦੇ ਪੂਰੀ ਤਰ੍ਹਾਂ ਭਰ ਜਾਣ ਦੇ ਕਾਰਨ ਸਥਿਤੀ ਹੋਰ ਗੰਭੀਰ ਹੋ ਗਈ ਹੈ। ਨਦੀਆਂ ਖਤਰੇ ਦੇ ਨਿਸ਼ਾਨ ਦੇ ਨੇੜੇ ਵਹਿ ਰਹੀਆਂ ਹਨ ਅਤੇ ਜਿਸ ਦੇ ਕਾਰਨ ਕਈ ਜ਼ਿਲ੍ਹੇ ਦੇ ਵਿੱਚ ਅਲਰਟ ਜਾਰੀ ਕੀਤਾ ਗਿਆ। ਉੱਥੇ ਪੰਜਾਬ ਸਰਕਾਰ ਨੇ ਪੂਰੇ ਰਾਜ ਨੂੰ ਆਫਤ ਪ੍ਰਭਾਵਿਤ ਐਲਾਨ ਦਿੱਤਾ। ਉੱਥੇ ਹੀ ਅਤੇ ਰਾਹਤ ਅਤੇ ਬਚਾਅ ਕਾਰਜ ਤੇਜ਼ੀ ਦੇ ਨਾਲ ਜਿਹੜੇ ਨੇ ਕੰਮ ਕਰ ਰਹੇ ਨੇ। ਉੱਥੇ ਹੀ ਸੁਰੱਖਿਆ ਦੇ ਪ੍ਰਬੰਧ ਵੀ ਜਿਹੜੇ ਨੇ ਪੰਜਾਬ ਸਰਕਾਰ ਦੇ ਵੱਲੋਂ ਲਗਾਤਾਰ ਜਾਰੀ ਨੇ। ਉੱਥੇ ਹੀ ਲੋਕਾਂ ਦਾ ਸਾਥ ਜਿਹੜਾ ਦਿੱਤਾ ਜਾ ਰਿਹਾ ਹੈ, ਪਰ ਕੁਦਰਤ ਦਾ ਕਹਿਰ ਜਿਹੜਾ ਉਹ ਰੁਕਣ ਦਾ ਨਾਮ ਨਹੀਂ ਲੈ ਰਿਹਾ। ਪੰਜਾਬ ਦੇ ਵਿੱਚ ਲਗਾਤਾਰ ਭਾਰੀ ਮੀਂਹ ਦੀ ਮਾਰ ਜਿਹੜੀ ਉਹ ਦੇਖਣ ਨੂੰ ਮਿਲ ਰਹੀ ਹੈ, ਜਿਸ ਨੂੰ ਵੇਖਦੇ ਹੋਏ ਪੰਜਾਬ ਦੇ ਵਿੱਚ ਸੋ ਵਧੇਰੀ ਜਾਣਕਾਰੀ ਦੇ ਲਈ ਸਾਡੇ ਨਾਲ ਅਮਿਤ ਸੇਠੀ ਜੁੜ ਚੁੱਕੇ ਨੇ ਚੰਡੀਗੜ੍ਹ ਤੋਂ। ਕੀ ਕੁਝ ਹਾਲਾਤ ਨੇ ਅਮਿਤ? ਭਾਰੀ ਮੀਂਹ ਦਾ ਪ੍ਰਕੋਪ ਵੀ ਲਗਾਤਾਰ ਜਾਰੀ ਹੈ, ਉੱਥੇ ਹੀ ਡੈਮਾਂ ਚੋਂ ਲਗਾਤਾਰ ਪਾਣੀ ਜਿਹੜਾ ਛੱਡਿਆ ਜਾ ਰਿਹਾ, ਉਸ ਨੂੰ ਲੈ ਕੇ ਕੀ ਕੁਝ ਕਹੋਗੇ?
ਮਨਪ੍ਰੀਤ, ਬਿਲਕੁਲ ਇਸ ਸਮੇਂ ਮੈਂ ਸੁਖਨਾ ਲੇਕ ਤੇ ਮੌਜੂਦ ਹਾਂ ਤੇ ਸੁਖਨਾ ਦੇ ਜਿਹੜੇ ਗੇਟ ਨੇ, ਫਲੱਡ ਗੇਟ, ਉਹਨਾਂ ਨੂੰ ਵੀ ਖੋਲ ਦਿੱਤਾ ਗਿਆ ਹੈ ਤੇ ਬਿਲਕੁਲ ਇਸ ਸਮੇਂ ਜਿਹੜੀ ਹੈ ਲਗਾਤਾਰ ਭਾਰੀ ਬਾਰਿਸ਼ ਜਿਹੜੀ ਹੈ ਚੰਡੀਗੜ੍ਹ ਦੇ ਵਿੱਚ ਹੋ ਰਹੀ ਹੈ। ਸਵੇਰ ਤੋਂ ਹੀ ਜਿਹੜੀ ਹੈ ਚੰਡੀਗੜ੍ਹ ਦੇ ਵਿੱਚ ਬਾਰਿਸ਼ ਜਿਹੜੀ ਹੈ ਦੇਖਣ ਨੂੰ ਮਿਲ ਰਹੀ ਹੈ। ਉੱਥੇ ਹੀ ਅਗਰ ਗੱਲ ਕੀਤੀ ਜਾਵੇ, ਕੱਲ ਦੇਰ ਰਾਤ ਵੀ ਜਿਹੜੀ ਹੈ ਬਾਰਿਸ਼ ਹੋਈ ਹੈ। ਮੌਸਮ ਵਿਭਾਗ ਦਾ ਸਾਫ਼ ਤੌਰ ਤੇ ਕਹਿਣਾ ਹੈ ਕਿ ਆਉਣ ਵਾਲੇ 24 ਘੰਟੇ ਜਿਹੜੀ ਹੈ ਹੈਵੀ ਰੇਨ ਹੋਣ ਦੀ ਜਿਹੜੀ ਹੈ ਸੰਭਾਵਨਾ ਹੈ। ਤੇ ਉੱਥੇ ਹੀ ਪੰਜਾਬ ਦੀ ਗੱਲ ਕਰੀਏ, ਪੰਜਾਬ ਦੇ ਜਿਹੜੇ ਨੇ ਕਈ ਜਗ੍ਹਾ ਦੇ ਵਿੱਚ ਜਿਹੜੇ ਹੈ ਜਿਸ ਤਰ੍ਹਾਂ ਹੜ੍ਹ ਆਏ ਹੋਏ ਨੇ ਤੇ ਬਿਲਕੁਲ ਕਾਫੀ ਹਾਲਾਤ ਜਿਹੜੇ ਨੇ ਬਿਲਕੁਲ ਖਰਾਬ ਜਿਹੜੇ ਨੇ ਦਿਖਾਈ ਦੇ ਰਹੇ ਨੇ। ਜੀ,
ਤੇ ਇਸ ਦੇ ਨਾਲ ਹੀ ਤੁਸੀਂ ਤਸਵੀਰਾਂ ਦਿਖਾ ਰਹੇ ਸੀਗੇ ਕਿ ਕਿਸ ਤਰੀਕੇ ਦੇ ਨਾਲ ਪਾਣੀ ਦਾ ਵਹਾਅ ਵੀ ਜਿਹੜਾ ਸੁਖਨਾ ਲੇਕ ਦਾ ਵਾਧਾ ਹੋਇਆ ਨਜ਼ਰ ਆ ਰਿਹਾ। ਅਜਿਹੇ ਦੇ ਵਿੱਚ ਉਸ ਥਾਂ ਤੇ ਆਵਾਜਾਈ ਜਿਹੜੀ ਪੂਰੇ ਤਰੀਕੇ ਦੇ ਨਾਲ ਬੰਦ ਕਰ ਦਿੱਤੀ ਹੋਊਗੀ ਮੈਨੂੰ ਲੱਗਦਾ।
ਬਿਲਕੁਲ, ਹਾਲਾਂਕਿ ਮੈਂ ਤੁਹਾਨੂੰ ਤਸਵੀਰਾਂ ਦੇ ਵੀ ਦਿਖਾਣਾ ਚਾਹੂੰਗਾ। ਜਿਸ ਜਗ੍ਹਾ ਤੇ ਮੈਂ ਇਸ ਸਮੇਂ ਮੌਜੂਦ ਹਾਂ, ਇਹ ਸੁਖਨਾ ਦੀ ਪਾਰਕਿੰਗ ਹੈ ਤੇ ਬਿਲਕੁਲ ਇਸ ਤੋਂ ਕੁਝ ਹੀ ਦੂਰੀ ਤੇ ਜਿਹੜੇ ਨੇ ਫਲੱਡ ਗੇਟ ਜਿਹੜੇ ਨੇ ਬਿਲਕੁਲ ਉਹ ਖੋਲੇ ਗਏ ਨੇ। ਹਾਲਾਂਕਿ ਲਗਾਤਾਰ ਜਿਹੜੀ ਹੈ ਪਾਣੀ ਜਿਹੜਾ ਹੈ ਬਹੁਤ ਜ਼ਿਆਦਾ ਸੜਕਾਂ ਤੇ ਵੀ ਜਿਹੜਾ ਹੈ ਬਿਲਕੁਲ ਦਿਖਾਈ ਦੇ ਰਿਹਾ ਹੈ, ਕਿਉਂਕਿ ਜਿਸ ਏਰੀਏ ਤੋਂ ਜਿਹੜਾ ਹੈ ਫਲੱਡ ਗੇਟ ਵੱਲ ਜਾਣਾ ਹੁੰਦਾ, ਉਸ ਏਰੀਏ ਨੂੰ ਵੀ ਜਿਹੜਾ ਹੈ, ਰਸਤੇ ਨੂੰ ਵੀ ਜਿਹੜਾ ਹੈ ਬਿਲਕੁਲ ਬੰਦ ਕਰ ਦਿੱਤਾ ਗਿਆ ਹੈ। ਤੇ ਕਿਤੇ ਨਾ ਕਿਤੇ ਕਹਿ ਸਕਦੇ ਹਾਂ ਕਿ ਕਾਫੀ ਲੋਕ ਜਿਹੜੇ ਨੇ ਪਰੇਸ਼ਾਨ ਹੋ ਰਹੇ ਨੇ। ਚੰਡੀਗੜ੍ਹ ਦੇ ਵਿੱਚ ਸਵੇਰ ਤੋਂ ਹੀ ਜਿਹੜੀ ਹੈ ਲਗਾਤਾਰ ਜਿਹੜੀ ਹੈ ਬਹੁਤ ਜ਼ਿਆਦਾ ਬਾਰਿਸ਼ ਹੋ ਰਹੀ ਹੈ। ਹਾਲਾਂਕਿ ਦੇਰ ਰਾਤ ਵੀ ਬਾਰਿਸ਼ ਹੋਈ ਸੀ। ਲਗਾਤਾਰ ਜਿਹੜੇ ਨੇ ਲੋਕ ਕਾਫੀ ਜ਼ਿਆਦਾ ਪਰੇਸ਼ਾਨ ਦਿਖਾਈ ਦੇ ਰਹੇ ਨੇ।
ਤੇ ਪੰਜਾਬ ਸਰਕਾਰ ਨੇ ਪੂਰੇ ਜ਼ਿਲ੍ਹੇ ਨੂੰ, ਪੂਰੇ ਰਾਜ ਨੂੰ ਜਿਹੜਾ ਹੈ ਆਫਤ ਪ੍ਰਭਾਵਿਤ ਐਲਾਨ ਦਿੱਤਾ ਹੈ, ਜਿਸ ਨੂੰ ਲੈ ਕੇ ਲੋਕਾਂ ਦੇ ਵਿੱਚ ਅਮਿਤ ਡਰ ਕਾਫੀ ਜ਼ਿਆਦਾ ਪੈਦਾ ਹੋ ਚੁੱਕਿਆ ਹੈ।
ਬਿਲਕੁਲ, ਜਿਸ ਤਰ੍ਹਾਂ ਲਗਾਤਾਰ ਬਾਰਿਸ਼ ਹੋ ਰਹੀ ਹੈ, ਬਾਰਿਸ਼ ਦੇ ਚਲਦੇ ਜਿਸ ਏਰੀਆ ਦੇ ਵਿੱਚ ਫਲੱਡ ਆਏ ਹੋਏ ਨੇ ਉਹਨੂੰ ਬਾੜ ਏਰੀਆ ਜਿਹੜਾ ਹੈ ਘੋਸ਼ਿਤ ਕਰ ਦਿੱਤਾ ਤੇ ਕਾਫੀ ਜ਼ਿਆਦਾ ਲੋਕਾਂ ਦੇ ਵਿੱਚ ਵੀ ਡਰ ਤੇ ਦੀ ਜਿਹੜੀ ਹੈ ਸਥਿਤੀ ਬਣੀ ਹੋਈ ਹੈ। ਲਗਾਤਾਰ ਜਿਹੜਾ ਹੈ ਅਗਰ ਡੈਮ ਦੀ ਗੱਲ ਕਰੀਏ, ਉਹਨਾਂ ਦਾ ਵੀ ਜਲ ਸਤਰ ਜਿਹੜਾ ਹੈ ਵੱਧ ਰਿਹਾ ਹੈ, ਨਦੀਆਂ ਦਾ ਵੀ ਜਲ ਸਤਰ ਜਿਹੜਾ ਹੈ ਵੱਧ ਰਿਹਾ ਹੈ ਤੇ ਬਿਲਕੁਲ ਕਾਫੀ ਹਾਲਾਤ ਜਿਹੜੇ ਨੇ ਉਹ ਖਰਾਬ ਜਿਹੜੇ ਨੇ ਬਿਲਕੁਲ ਦਿਖਾਈ ਦੇ ਰਹੇ ਨੇ।
ਤੇ ਇਸ ਦੇ ਨਾਲ ਹੀ ਲਗਾਤਾਰ ਦੱਸਿਆ ਜਾ ਰਿਹਾ ਕਿ 7 ਤਰੀਕ ਤੱਕ ਜਿਹੜਾ ਮੌਸਮ ਵਿਭਾਗ ਦੇ ਵੱਲੋਂ ਜੋ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਹੈ ਕਿ ਭਾਰੀ ਮੀਂਹ ਰਹਿਣ ਵਾਲਾ ਹੈ, ਤੇ ਅੰਦਾਜ਼ੇ ਦੇ ਨਾਲ ਹੁਣ ਕੀ ਦੱਸਿਆ ਜਾ ਰਿਹਾ ਮੌਸਮ ਵਿਭਾਗ ਦੇ ਵੱਲੋਂ, ਕੀ ਜਾਣਕਾਰੀ ਹੁਣ ਨਵੀਂ ਨਿਕਲ ਕੇ ਸਾਹਮਣੇ ਆਈ ਹੈ ਕਿ ਮੌਸਮ ਜਿਹੜਾ ਹੁਣ ਕਿਹੋ ਜਿਹਾ ਰਹਿਣ ਵਾਲਾ ਹੈ?
ਬਿਲਕੁਲ ਮਨਪ੍ਰੀਤ, ਲਗਾਤਾਰ ਮੌਸਮ ਵਿਭਾਗ ਦੇ ਜਿਹੜੇ ਅਧਿਕਾਰੀ ਹੈ ਉਹਨਾਂ ਦੇ ਨਾਲ ਅਸੀਂ ਰਾਬਤਾ ਕਰ ਰਹੇ ਹਾਂ ਤੇ ਉਹਨਾਂ ਦਾ ਇਹੀ ਕਹਿਣਾ ਹੈ ਕਿ ਖਾਸ ਕਰ ਜਿਹੜੇ 24 ਘੰਟੇ ਨੇ ਆਉਣ ਵਾਲੇ, ਇਹ ਕਾਫੀ ਜ਼ਿਆਦਾ ਜਿਹੜੇ ਨੇ ਖਤਰੇ ਦੇ ਜਿਹੜੇ ਨੇ ਦਿਖਾਈ ਦੇ ਰਹੇ ਨੇ, ਕਿਉਂਕਿ ਲਗਾਤਾਰ ਜਿਹੜੀ ਹੈ ਬਾਰਿਸ਼ ਆਉਣ ਵਾਲੇ 24 ਘੰਟਿਆਂ ਦੇ ਵਿੱਚ ਹੋਵੇਗੀ। ਤੇ ਬਿਲਕੁਲ ਅਸੀਂ ਕਹਿ ਸਕਦੇ ਹਾਂ ਕਿ ਆਉਣ ਵਾਲੇ 24 ਤੋਂ 36 ਘੰਟੇ ਜਿਹੜੇ ਨੇ ਕਾਫੀ ਜ਼ਿਆਦਾ ਖਰਾਬ ਨੇ, ਕਿਉਂਕਿ ਲਗਾਤਾਰ ਜਿਹੜੇ ਮੌਸਮ ਵਿਭਾਗ ਦੇ ਜਿਹੜੇ ਵਿਗਿਆਨਿਕ ਹੈ ਉਹਨਾਂ ਦੇ ਨਾਲ ਵੀ ਗੱਲ ਹੋਈ ਸੀ, ਉਹਨਾਂ ਦਾ ਇਹੀ ਕਹਿਣਾ ਸੀਗਾ ਕਿ ਹਰਿਆਣੇ ਤੋਂ ਜਿਹੜਾ ਹੈ ਇਹ ਆਪਣਾ ਵੈਦਰ ਜਿਹੜਾ ਹੈ ਸਕਰੀय ਹੋਇਆ, ਜਿਹਦੀ ਅਸਰ ਪੰਜਾਬ ਤੇ ਹਿਮਾਚਲ ਤੇ ਜੰਮੂ ਤੱਕ ਦੇਖਣ ਨੂੰ ਮਿਲੇਗੀ। ਤੇ ਬਿਲਕੁਲ ਲਗਾਤਾਰ ਇਨ ਏਰੀਆ ਦੇ ਵੀ ਜਿਹੜੀ ਹੈ ਬਾਰਿਸ਼ ਵੀ ਹੋ ਰਹੀ ਹੈ ਤੇ ਜਿਹੜੇ ਆਉਣ ਵਾਲੇ 24 ਤੋਂ 36 ਘੰਟੇ ਇਹਦੇ ਵਿੱਚ ਕਾਫੀ ਲੋਕਾਂ ਨੂੰ ਅਲਰਟ ਰਹਿਣ ਦੀ ਲੋੜ ਹੈ ਜੀ।
ਜਿਵੇਂ ਕਿ ਤੁਸੀਂ ਜ਼ਿਕਰ ਕੀਤਾ ਹੈ ਕਿ ਹਰਿਆਣਾ ਦੇ ਵਿੱਚ ਵੀ ਹੁਣ ਪਾਣੀ ਦਾ ਜਿਹੜਾ ਪ੍ਰਕੋਪ ਦੇਖਣ ਨੂੰ ਮਿਲ ਰਿਹਾ, ਕਿਉਂਕਿ ਪੰਜਾਬ ਦੇ ਵਿੱਚ ਲਗਾਤਾਰ ਪਾਣੀ ਦਾ ਪ੍ਰਕੋਪ ਜਾਰੀ ਹੈ ਤੇ ਉੱਥੇ ਹੀ ਹੁਣ ਇਸ ਦਾ ਅਸਰ ਹਰਿਆਣੇ 'ਚ ਵੀ ਜਿਹੜਾ ਦੇਖਣ ਨੂੰ ਮਿਲ ਰਿਹਾ ਹੈ।
ਬਿਲਕੁਲ, ਹਰਿਆਣੇ ਦੇ ਵਿੱਚ ਵੀ ਜਿਹੜਾ ਹੈ ਤਸਵੀਰਾਂ ਹਰਿਆਣੇ ਤੋਂ ਸਾਹਮਣੇ ਆ ਰਹੀਆਂ ਨੇ, ਚਾਹੇ ਅੰਬਾਲਾ ਦੀ ਗੱਲ ਕਰੀਏ, ਚਾਹੇ ਆਸ-ਪਾਸ ਦੇ ਜਿਹੜੇ ਵੀ ਏਰੀਆ ਨੇ ਜਿੱਥੇ ਕਿ
ਜੀ ਅਮਿਤ, ਵਧੇਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ, ਜੁੜੇ ਰਹਾਂਗੇ ਤੁਹਾਡੇ ਨਾਲ। ਸੋ ਲਗਾਤਾਰ ਮੌਸਮ ਵਿਭਾਗ ਦੇ ਵੱਲੋਂ ਵੀ ਜੋ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਹੈ ਕਿ 7 ਤਰੀਕ ਤੱਕ ਲਗਾਤਾਰ ਭਾਰੀ ਮੀਂਹ ਜਿਹੜਾ ਹੈ ਪੰਜਾਬ ਦੇ ਵਿੱਚ ਰਹਿਣ ਵਾਲਾ ਹੈ ਤੇ ਇਸ ਦੇ ਨਾਲ ਹੀ ਹੋਰ ਸਟੇਟਾਂ ਦੇ ਵਿੱਚ ਵੀ ਭਾਰੀ ਮੀਂਹ ਦੀ ਸੰਭਾਵਨਾ ਜਿਹੜੀ ਉਹ ਦੱਸੀ ਗਈ ਹੈ, ਜਿਸ ਨੂੰ ਲੈ ਕੇ ਦੂਜੇ ਪਾਸੇ ਜੇ ਗੱਲ ਕੀਤੀ ਜਾਵੇ ਲਗਾਤਾਰ ਫਲੱਡ ਗੇਟ ਜਿਹੜੇ ਨੇ ਉਹ ਖੋਲ੍ਹੇ ਜਾ ਰਹੇ ਨੇ, ਜਿਸ ਨੂੰ ਵੇਖਦੇ ਹੋਏ ਮੀਂਹ ਦੀ ਮਾਰ ਜਿਹੜੀ ਹਰ ਪਾਸੇ ਲੋਕਾਂ ਨੂੰ ਝੇਲਣੀ ਪੈ ਰਹੀ ਹੈ। ਉੱਥੇ ਹੀ ਪਿੰਡਾਂ ਥਾਵਾਂ ਤੇ ਇਸ ਦਾ ਅਸਰ ਜਿਹੜਾ ਸਭ ਤੋਂ ਜ਼ਿਆਦਾ ਦੇਖਣ ਨੂੰ ਮਿਲ ਰਿਹਾ ਹੈ ਤੇ ਹੁਣ ਸ਼ਹਿਰਾਂ ਦੇ ਵਿੱਚ ਵੀ ਜਿਹੜਾ ਪਾਣੀ ਆ ਚੁੱਕਿਆ ਹੈ, ਜਿਸ ਨੂੰ ਵੇਖਦੇ ਸਹਿਮ ਦਾ ਮਾਹੌਲ ਜਿਹੜਾ ਹੈ ਹਰ ਪਾਸੇ ਪੰਜਾਬ ਦੇ ਵਿੱਚ ਬਣ ਚੁੱਕਿਆ ਹੈ। ਪੰਜਾਬ ਸਰਕਾਰ ਨੇ ਵੀ ਪੂਰੇ ਰਾਜ ਨੂੰ ਆਫਤ ਪ੍ਰਭਾਵਿਤ ਐਲਾਨ ਕਰ ਦਿੱਤਾ ਹੈ, ਜਿਸ ਨੂੰ ਵੇਖਦੇ ਹੋਏ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਬਣ ਚੁੱਕਿਆ ਹੈ।
ਸੋ ਵਧੇਰੀ ਜਾਣਕਾਰੀ ਲਈ ਸਾਡੇ ਨਾਲ ਅਰਵਿੰਦ ਸਿੰਘ ਜੁੜ ਚੁੱਕੇ ਨੇ ਲੁਧਿਆਣਾ ਤੋਂ। ਅਰਵਿੰਦ, ਕੀ ਕੁਝ ਹਾਲਾਤ ਨੇ ਲੁਧਿਆਣਾ ਦੇ ਵਿੱਚ? ਲਗਾਤਾਰ ਤਸਵੀਰਾਂ ਜਿਹੜੀਆਂ 2 ਦਿਨ ਤੋਂ ਸਾਹਮਣੇ ਆ ਰਹੀਆਂ ਨੇ, ਭਾਰੀ ਮੀਂਹ ਜਿਹੜਾ ਦੇਖਿਆ ਜਾ ਰਿਹਾ ਹੈ, ਉੱਥੇ ਹੀ ਸੜਕਾਂ ਜਿਹੜੀਆਂ ਨੇ ਪਾਣੀ ਦੇ ਨਾਲ ਭਰ ਚੁੱਕੀਆਂ ਨੇ।
ਬਿਲਕੁਲ ਜੀ, ਲੁਧਿਆਣਾ ਦੀ ਗੱਲ ਕਰੀਏ ਤੇ ਲੁਧਿਆਣਾ ਵਿੱਚ ਇਸ ਟਾਈਮ ਬਹੁਤ ਵੱਡੀ ਪ੍ਰੋਬਲਮ ਆਈ ਹੋਈ ਹੈ ਬਰਸਾਤ ਦੇ ਕਾਰਨ, ਕਿਉਂਕਿ ਜੋ ਪ੍ਰਸ਼ਾਸਨ ਨੂੰ ਪਹਿਲਾਂ ਸਫਾਈ ਕਰਾਉਣੀ ਚਾਹੀਦੀ ਸੀ, ਚਾਹੇ ਉਹ ਬੁੱਢਾ ਨਾਲਾ ਹੋਵੇ, ਚਾਹੇ ਉਹ ਛੋਟੇ ਨਾਲੇ ਹੋਣ, ਚਾਹੇ ਉਹ ਗਟਰ ਹੋਣ, ਚਾਹੇ ਸੀਵਰੇਜ ਲਾਈਨਾਂ ਹੋਣ, ਤਾਂ ਉਹ ਸਫਾਈ ਪ੍ਰੋਪਰ ਹੋ ਨਹੀਂ ਪਾਈ, ਜਿਸ ਕਰਕੇ ਜਦੋਂ ਭਾਰੀ ਮੀਂਹ ਪਿਆ ਤੇ ਬੁੱਢਾ ਦਰਿਆ ਓਵਰਫਲੋ ਹੋਇਆ। ਉਸ ਤੋਂ ਬਾਅਦ ਲੁਧਿਆਣੇ ਵਿੱਚ ਪਾਣੀ ਆ ਗਿਆ ਤੇ ਲੁਧਿਆਣੇ ਵਿੱਚ ਅਚਾਨਕ ਪਾਣੀ ਆਉਣ ਨਾਲ ਜਨਤਾ 'ਚ ਕਿਤੇ ਨਾ ਕਿਤੇ ਕੋਤਾਹੀ ਵਰਤ ਗਈ।
ਤੇ ਇਸ ਦੇ ਨਾਲ ਹੀ ਤੁਸੀਂ ਜ਼ਿਕਰ ਕੀਤਾ ਹੈ ਕਿ ਗੰਦੇ ਨਾਲੇ ਦਾ ਪਾਣੀ ਵੀ ਜਿਹੜਾ ਹੈ ਕਾਫੀ ਜ਼ਿਆਦਾ ਹੁਣ ਫੈਲਣਾ ਸ਼ੁਰੂ ਹੋ ਗਿਆ, ਜਿਸ ਨੂੰ ਲੈ ਕੇ ਬਿਮਾਰੀਆਂ ਵੀ ਅਰਵਿੰਦ ਕਾਫੀ ਜ਼ਿਆਦਾ ਵੱਧ ਸਕਦੀਆਂ ਨੇ ਅਜਿਹੇ 'ਚ, ਕਿਉਂਕਿ ਪੰਜਾਬ ਦੇ ਵਿੱਚ ਫਲੱਡ ਦੇਖਣ ਨੂੰ ਮਿਲ ਰਿਹਾ, ਜਿਸ ਨੂੰ ਲੈ ਕੇ ਚੌਕਸ ਜਿਹੜੀ ਪੰਜਾਬ ਸਰਕਾਰ ਪੂਰੇ ਤਰੀਕੇ ਦੇ ਨਾਲ ਹੈ, ਹਰ ਤਰੀਕੇ ਦੇ ਨਾਲ ਨਜ਼ਰ ਬਣਾਈ ਰੱਖੀ ਹੈ, ਪਰ ਉੱਥੇ ਤੁਸੀਂ ਗੰਦੇ ਨਾਲੇ ਦਾ ਜ਼ਿਕਰ ਕੀਤਾ ਹੈ ਜੋ ਤੋਂ ਉਸ ਨੂੰ ਲੈ ਕੇ ਬਿਮਾਰੀਆਂ ਲੋਕਾਂ ਦੇ ਵਿੱਚ ਆ ਸਕਦੀਆਂ ਨੇ।
ਜਿਹੜੇ ਲੁਧਿਆਣੇ ਦੇ ਨੀਵੇਂ ਇਲਾਕੇ ਨੇ, ਚਾਹੇ ਉਹ ਸ਼ਿਵਪੁਰੀ ਹੋਵੇ, ਚਾਹੇ ਕੋਈ ਵੀ ਨੀਵਾਂ ਇਲਾਕਾ ਹੋਵੇ, ਉਹਦੇ 'ਚ ਕਿਤੇ ਨਾ ਕਿਤੇ ਗੰਦਾ ਪਾਣੀ ਜਿਹੜਾ ਨਾਲੇ ਦਾ ਪਾਣੀ ਹੈ ਔਰ ਦੂਸਰਾ ਸੀਵਰੇਜ ਪਾਣੀ ਹੈ, ਓਵਰਬੈਕ ਮਾਰ ਰਿਹਾ, ਤੇ ਜਿਸ ਕਰਕੇ ਉਹ ਜਦੋਂ ਘਰਾਂ ਵਿੱਚ ਜਾ ਰਿਹਾ ਤੇ ਕਈ ਬਿਮਾਰੀਆਂ ਹੋਣ ਦਾ ਖਤਰਾ ਹੈ। ਲੇਕਿਨ ਹਾਂ, ਪ੍ਰਸ਼ਾਸਨ ਆਪਣੇ ਤਰਫੋਂ ਕੋਸ਼ਿਸ਼ ਕਰ ਰਿਹਾ ਕਿ ਇਹਦੇ ਤੇ ਨਿਯੰਤਰਣ ਕੀਤਾ ਜਾਵੇ, ਪਰ ਹੋ ਨਹੀਂ ਰਹੀ ਹੈ, ਕਿਉਂਕਿ ਲੁਧਿਆਣਾ ਇੱਕ ਸਨਅਤੀ ਸ਼ਹਿਰ ਹੈ, ਬਹੁਤ ਵੱਡਾ ਸ਼ਹਿਰ ਹੈ, ਲੇਕਿਨ ਇਸ ਕਰਕੇ ਪ੍ਰਸ਼ਾਸਨ ਆਪਣੀ ਤਰਫੋਂ ਪੂਰੀ ਕੋਸ਼ਿਸ਼ ਕਰ ਰਿਹਾ।
ਜੀ, ਵਧੇਰੀ ਜਾਣਕਾਰੀ ਦੇ ਲਈ ਅਰਵਿੰਦ ਬਹੁਤ ਬਹੁਤ ਧੰਨਵਾਦ, ਜੁੜੇ ਰਹਾਂਗੇ ਤੁਹਾਡੇ ਨਾਲ। ਸੋ ਤਸਵੀਰਾਂ ਜਿਹੜੀਆਂ ਦੇਖਣ ਨੂੰ ਮਿਲ ਰਹੀਆਂ, ਸਹਿਮ ਦਾ ਮਾਹੌਲ ਜਿਹੜਾ ਪੰਜਾਬ। ਸੋ ਵਧੇਰੀ ਜਾਣਕਾਰੀ ਦੇ ਲਈ ਸਾਡੇ ਨਾਲ ਬਲਰਾਜ ਸਿੰਘ ਜੁੜ ਚੁੱਕੇ ਨੇ ਬਾਬਾ ਬਕਾਲਾ ਸਾਹਿਬ ਤੋਂ। ਕੀ ਕੁਝ ਹਾਲਾਤ ਨੇ ਬਲਰਾਜ ਬਾਬਾ ਬਕਾਲਾ ਸਾਹਿਬ ਦੇ ਵਿੱਚ, ਕਿਉਂਕਿ ਤਸਵੀਰਾਂ ਜਿਹੜੀਆਂ ਨੇ ਬਾੜ੍ਹ ਦੀਆਂ ਦੇਖਣ ਨੂੰ ਮਿਲ ਰਹੀਆਂ, ਰੈਸਕਿਊ ਆਪਰੇਸ਼ਨ ਜਾਰੀ ਹੈ ਉੱਥੇ?
ਜੀ ਮਨਪ੍ਰੀਤ, ਗੱਲ ਕਰੀਏ ਬਾਬਾ ਬਕਾਲਾ ਸਾਹਿਬ ਦੇ ਅਧੀਨ ਬਿਆਸ ਦਰਿਆ ਪੈਂਦਾ ਹੈ, ਨਜ਼ਦੀਕ 12 ਤੋਂ 13 ਦੇ ਕਰੀਬ ਪਿੰਡ ਪੈਂਦੇ ਹੈਗੇ ਨੇ। ਕਿਤੇ ਨਾ ਕਿਤੇ ਦੇਖਿਆ ਜਾਵੇ ਤੇ ਵਜ਼ੀਰ ਭੁੱਲਰ ਜਿਹੜਾ ਪਿੰਡ ਹੈ ਬਿਲਕੁਲ ਦਰਿਆ ਦੇ ਕੰਢੇ ਤੇ ਵਸਿਆ ਹੋਇਆ ਹੈ, ਪਰ ਦੇਖਿਆ ਜਾਵੇ ਤੇ ਕੁਝ ਤਸਵੀਰਾਂ ਉੱਥੋਂ ਦੀਆਂ ਸਾਹਮਣੇ ਆਈਆਂ ਨੇ ਗਰਾਊਂਡ ਜ਼ੀਰੋ ਦੀਆਂ ਕਿ ਕਿਤੇ ਨਾ ਕਿਤੇ ਤੇੜਾਂ ਦਿਖਦੀਆਂ ਨਜ਼ਰ ਆ ਰਹੀਆਂ ਘਰਾਂ ਦੀਆਂ, ਔਰ ਘਰ ਤੋਂ ਜਿਹੜੇ ਨੇ ਐਸਡੀਐਮ ਬਾਬਾ ਬਕਾਲਾ ਅਮਨਪ੍ਰੀਤ ਸਿੰਘ ਵੱਲੋਂ ਲੋਕਾਂ ਨੂੰ ਜਿਹੜਾ ਸੁਰੱਖਿਆ ਰੈਸਕਿਊ ਕਰ ਦਿੱਤਾ ਗਿਆ ਹੈ। ਕਿਤੇ ਨਾ ਕਿਤੇ ਦੇਖਿਆ ਜਾਵੇ ਜਿਹੜੇ ਕਿ ਵੱਡੀ ਲੋਕ ਆਫਤ ਜਿਹੜੀ ਆ ਝਾਕਦੇ ਨਜ਼ਰ ਆ ਰਹੇ ਆ। ਜੀ ਮੈਮ।
ਤੇ ਇਸ ਦੇ ਨਾਲ ਹੀ ਤੁਸੀਂ ਜ਼ਿਕਰ ਕੀਤਾ ਹੈ ਕਿ ਲੋਕਾਂ ਦੇ ਘਰਾਂ ਦੀਆਂ ਦੀਵਾਰਾਂ ਦੀਆਂ ਤਰੇੜਾਂ ਜਿਹੜੀਆਂ ਹੁਣ ਦੇਖਣ ਨੂੰ ਮਿਲ ਰਹੀਆਂ, ਅਜਿਹੇ ਦੇ ਵਿੱਚ ਬਲਰਾਜ ਕਾਫੀ ਜ਼ਿਆਦਾ ਨੁਕਸਾਨ ਹੋਣ ਦਾ ਡਰ ਹੈ।
ਜੀ ਮਨਪ੍ਰੀਤ, ਗੱਲ ਕਰੀਏ ਲੋਕਾਂ ਦੀਆਂ ਛੱਤਾਂ ਕਾਫੀ ਡਿੱਗੀਆਂ ਨਜ਼ਰ ਆ ਰਹੀਆਂ ਨੇ, ਲੋਕਾਂ ਦੇ ਘਰਾਂ ਤੋਂ ਬਾਹਰ ਨੇ, ਗੁਰਦੁਆਰਾ ਔਰ ਮੰਦਿਰਾਂ ਦੇ ਵਿੱਚ ਰੁਕੇ ਹੋਏ ਨੇ ਔਰ ਉਹਨਾਂ ਨੂੰ ਪ੍ਰਸ਼ਾਸਨ ਤੇ ਉਹਨਾਂ ਦਾ ਇੱਕ ਕਹਿ ਲਈਏ ਰੋਸ ਵੀ ਹੈਗਾ ਸਰਕਾਰ ਤੇ ਕਿ ਸਾਡੇ ਕੋਲ ਕੋਈ ਸਾਰ ਲੈਣ ਵਾਸਤੇ ਨਹੀਂ ਪਹੁੰਚਿਆ ਹੈਗਾ, ਕੋਈ ਸਾਨੂੰ ਖਾਣ ਵਾਸਤੇ ਜਿਹੜਾ ਫੂਡ ਆ ਉਹ ਨਹੀਂ ਮੁਹੱਈਆ ਕਰਵਾਇਆ ਗਿਆ। ਕਿਤੇ ਨਾ ਕਿਤੇ ਜਿਹੜੀਆਂ ਇਦਾਂ ਦੀਆਂ ਤਸਵੀਰਾਂ ਜਿਹੜੀਆਂ ਕੱਲ ਦੇਖਣ ਨੂੰ ਮਿਲੀਆਂ, ANB news TV ਨੇ ਜਿਹੜਾ ਕਿ ਉੱਥੋਂ ਦਾ ਗਰਾਊਂਡ ਜ਼ੀਰੋ ਤੋਂ ਜਿਹੜਾ ਇੱਕ ਖਬਰ ਵੀ ਜਿਹੜੀ ਆ ਪਬਲਿਕ ਕੀਤੀ ਹੈਗੀ ਆ, ਪਰ ਕਿਤੇ ਨਾ ਕਿਤੇ ਅੱਜ ਵੀ ਜਿਹੜੇ ਲੋਕਾਂ ਦੇ ਜਿਹੜਾ ਹੈ ਕਿ ਫੋਨ ਕਾਲਾਂ ਜਿਹੜੀਆਂ ਸੁਣਨ ਨੂੰ ਵੀ ਮਿਲ ਰਹੀਆਂ ਨੇ। ਪਰ ਅੱਜ ਦੇਖਿਆ ਜਾਵੇ ਕਿ DC madam Amritsar deputy commissioner Sakshi Shani ਵੱਲੋਂ ਜਿਹੜਾ ਹੈ ਕਿ ਦੌਰਾ ਕੀਤਾ ਗਿਆ ਬਿਆਸ ਦਾ, ਬਿਆਸ ਦੇ ਕੰਢੇ।
ਜੀ, ਵਧੇਰੀ ਜਾਣਕਾਰੀ ਦੇ ਲਈ ਬਲਰਾਜ ਬਹੁਤ ਬਹੁਤ ਧੰਨਵਾਦ, ਜੁੜੇ ਰਹਾਂਗੇ ਤੁਹਾਡੇ ਨਾਲ।
ਗਈ ਹੈ ਕਿ।
ਸੋ ਬਾਬਾ ਬਕਾਲਾ ਸਾਹਿਬ ਤੋਂ ਵੀ ਜਿਹੜਾ ਵਧੇਰੀ ਜਾਣਕਾਰੀ ਦੇ ਲਈ ਪਠਾਨਕੋਟ ਤੋਂ ਵੀ ਸਾਡੇ ਨਾਲ ਅਨਮੋਲ ਸ਼ਰਮਾ ਜੁੜ ਚੁੱਕੇ ਨੇ। ਕੀ ਕੁਝ ਹਾਲਾਤ ਨੇ ਅਨਮੋਲ? ਪਾਣੀ ਦਾ ਪੱਧਰ ਲਗਾਤਾਰ ਫਿਰ ਤੋਂ ਵੱਧਦਾ ਜਾ ਰਿਹਾ ਹੈ।
ਜੀ ਬਿਲਕੁਲ, ਦੱਸ ਦੇਣਾ ਚਾਹੁੰਦੇ ਹਾਂ ਕਿ ਜਿੱਦਾਂ ਕਿ ਹਿਮਾਚਲ ਦੇ ਵਿੱਚ ਲਗਾਤਾਰ ਜਿਹੜੀਆਂ ਬਾਰਿਸ਼ਾਂ ਹੋ ਰਹੀਆਂ ਹੈਗੀਆਂ ਔਰ ਰਾਵੀ ਦਾ ਪੱਧਰ ਵੀ ਜਿਹੜਾ ਪਿੱਛੋਂ ਜਿਹੜਾ ਵੱਧ ਕੇ ਆ ਰਿਹਾ ਹੈਗਾ ਔਰ ਡੈਮ ਵੱਲੋਂ ਵੀ ਲਗਾਤਾਰ ਜਿਹੜਾ ਰਾਵੀ ਨਦੀ ਦੇ ਵਿੱਚ ਜਿਹੜਾ ਪਾਣੀ ਛੱਡਿਆ ਜਾ ਰਿਹਾ ਹੈਗਾ। ਔਰ ਬਾਰਿਸ਼ਾਂ ਦੀ ਗੱਲ ਕਰੀਏ ਤੇ ਬਾਰਿਸ਼ਾਂ ਜਿਹੜੀਆਂ ਉਹ ਲਗਾਤਾਰ ਹੋ ਰਹੀਆਂ ਹੈਗੀਆਂ ਪੰਜਾਬ ਦੇ ਵਿੱਚ, ਜਿਹਦੇ ਨਾਲ ਲੋਕਾਂ ਦੀ ਜਿਹੜੀ ਆ ਫਸਲ ਹੈ, ਕਈ ਘਰ ਜਿਹੜੇ ਟੁੱਟ ਚੁੱਕੇ ਨੇ ਔਰ ਕੋਈ ਕਾਫੀ ਜਿਹੜਾ ਉਹ ਨੁਕਸਾਨ ਜਿਹੜਾ ਉਹ ਦੇਖਣ ਨੂੰ ਮਿਲ ਰਿਹਾ ਹੈਗਾ। ਜੀ ਮਨਪ੍ਰੀਤ।
ਜੀ, ਤੁਸੀਂ ਰਾਵੀ ਦਰਿਆ ਦਾ ਜ਼ਿਕਰ ਕੀਤਾ ਹੈ ਤੇ ਠਾਠਾ ਮਾਰਦਾ ਹੋਇਆ ਪਾਣੀ ਜਿਹੜਾ ਹੁਣ ਦੇਖਣ ਨੂੰ ਮਿਲ ਰਿਹਾ, ਰਾਵੀ ਦੇ ਵਿੱਚ ਕਾਫੀ ਜ਼ਿਆਦਾ ਪਾਣੀ ਦੀ ਮਾਤਰਾ ਜਿਹੜੀ ਉਹ ਵੱਧ ਚੁੱਕੀ ਹੈ, ਜਿਸ ਨੂੰ ਵੇਖਦੇ ਹੋਏ ਕਿਉਂਕਿ ਆਸ-ਪਾਸ ਦੇ ਏਰੀਆ ਦੇ ਵਿੱਚ ਪਹਿਲਾਂ ਹੀ ਅਨਮੋਲ ਬਹੁਤ ਜ਼ਿਆਦਾ ਪਾਣੀ ਇਕੱਠਾ ਹੋ ਚੁੱਕਿਆ ਹੈ, ਤੇ ਉਸ ਨੂੰ ਵੇਖਦੇ ਹੋਏ ਪਾਣੀ ਓਵਰਫਲੋ ਹੋਰ ਜ਼ਿਆਦਾ ਹੋ ਰਿਹਾ ਹੈ।
ਜੀ ਬਿਲਕੁਲ, ਜੇ ਗੱਲ ਕਰੀਏ ਬਾਰਡਰ ਏਰੀਏ ਦੀ ਤੇ ਬਾਰਡਰ ਏਰੀਏ ਦੇ ਵਿੱਚ ਕਈ ਘਰ ਜਿਹੜੇ ਨੇ ਤਹਿਸ ਨਹਿਸ ਹੋ ਚੁੱਕੇ ਨੇ ਪਾਣੀ ਦੇ ਨਾਲ ਔਰ ਲਗਾਤਾਰ ਜਿਹੜਾ ਟੀਮਾਂ ਵੱਲੋਂ ਏਅਰ ਫੋਰਸ ਦੀ ਗੱਲ ਕਰੀਏ ਜਾਂ ਆਰਮੀ ਦੀ ਗੱਲ ਕਰੀਏ ਜਾਂ ਐਨਡੀਆਰਐਫ ਦੀ ਟੀਮਾਂ ਦੀ ਗੱਲ ਕਰੀਏ ਤੇ ਉਹਨਾਂ ਵੱਲੋਂ ਜਿਹੜਾ ਬਚਾਅ ਕਾਰਜ ਜਿਹੜਾ ਉਹ ਕੀਤਾ ਜਾ ਰਿਹਾ ਲਗਾਤਾਰ ਔਰ ਲੋਕਾਂ ਨੂੰ ਰਾਸ਼ਨ ਸਮੱਗਰੀ ਵੀ ਜਿਹੜੀ ਆ ਉਹ ਪਹੁੰਚਾਈ ਜਾ ਰਹੀ ਹੈ। ਔਰ ਜੇ ਹਾਲਾਤਾਂ ਦੀ ਗੱਲ ਕਰੀਏ ਤੇ ਲੋਕਾਂ ਦਾ ਵੀ ਇਹ ਕਹਿਣਾ ਸੀਗਾ ਕਿ ਇੱਥੇ ਗਰਾਊਂਡ ਲੈਵਲ ਦੇ ਜੇ ਹਾਲਾਤ ਵੇਖੇ ਜਾਣ ਤੇ ਉਹਨਾਂ ਦੀ ਸੁੱਧ ਲੈਣ ਵਾਸਤੇ ਕੋਈ ਵੀ ਜਿਹੜਾ ਅਧਿਕਾਰੀ ਜਾਂ ਜਿਹੜਾ ਮੰਤਰੀ ਉਹਨਾਂ ਕੋਲ ਨਹੀਂ ਪਹੁੰਚਿਆ ਹੈਗਾ। ਜੀ ਮੰਤਰੀ।
ਜੀ, ਵਧੇਰੀ ਜਾਣਕਾਰੀ ਲਈ ਅਨਮੋਲ ਬਹੁਤ ਬਹੁਤ ਧੰਨਵਾਦ, ਜੁੜੇ ਰਹਾਂਗੇ ਤੁਹਾਡੇ ਨਾਲ।
ਸੋ ਦੱਸਦੇ ਕਿ ਪੰਜਾਬ ਦੇ ਵਿੱਚ ਲਗਾਤਾਰ ਭਾਰੀ ਬਾਰਿਸ਼ ਦੀ ਚੇਤਾਵਨੀ ਜਿਹੜੀ ਜਾਰੀ ਕੀਤੀ ਗਈ ਤੇ ਇਸ ਦੇ ਨਾਲ ਹੀ ਫਲੱਡ ਗੇਟ ਵੀ ਜਿਹੜੇ ਉਹ ਖੋਲੇ ਜਾ ਰਹੇ ਨੇ, ਜਿਸ ਨੂੰ ਲੈ ਕੇ ਪਾਣੀ ਦੀ ਮਾਰ ਜਿਹੜੀ ਹੈ ਹੁਣ ਕਾਫੀ ਜ਼ਿਆਦਾ ਮਾਤਰਾ ਦੇ ਵਿੱਚ ਦੇਖੀ ਜਾ ਰਹੀ ਹੈ ਪੰਜਾਬ ਦੇ ਵਿੱਚ। ਇਸ ਨੂੰ ਲੈ ਕੇ ਪੰਜਾਬ ਸਰਕਾਰ ਨੇ ਪੂਰੇ ਰਾਜ ਨੂੰ ਆਫਤ ਪ੍ਰਭਾਵਿਤ ਐਲਾਨ ਕਰ ਦਿੱਤਾ ਹੈ।